ਫਾਂਸੀ ਦੋ, ਫਾਂਸੀ ਦੋ। ਗਊ ਮਾਤਾ ਦੇ ਕਾਤਲਾਂ ਨੂੰ ਫਾਂਸੀ ਦੋ।
ਪ੍ਰਸ਼ਾਸਨ ਨੂੰ ਇਹ ਬੇਨਤੀ ਆ ਤੇ ਨਾਲੇ ਚੇਤਾਵਨੀ ਵੀ ਆ ਕਿ ਜੋ ਵੀ ਦੋਸ਼ੀ ਆ, ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਗਊ ਭਗਤਾਂ ਨੂੰ ਬੇਨਤੀ ਆ, ਸ਼ਨੀਵਾਰ ਨੂੰ ਦੁਪਹਿਰ 12 ਵਜੇ ਹਨੂੰਮਾਨਗੜ੍ਹੀ ਪਹੁੰਚੋ ਔਰ
ਫਗਵਾੜਾ ਦੇ ਸ਼੍ਰੀ ਹਨੂਮਾਨਗੜ੍ਹੀ ਮੰਦਿਰ ਵਿਖੇ ਗਊ ਭਗਤਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ। ਮੀਟਿੰਗ 'ਚ ਗਊ ਭਗਤਾਂ ਵੱਲੋਂ ਫੈਸਲਾ ਲਿਆ ਗਿਆ ਕਿ ਦਿਨ ਸ਼ਨੀਵਾਰ ਨੂੰ ਦੁਪਹਿਰ 12 ਵਜੇ ਇੱਕ ਰੋਸ ਮਾਰਚ ਕੱਢਿਆ ਜਾਵੇਗਾ। ਇਹ ਰੋਸ ਮਾਰਚ ਮੁੱਖ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਨਾ ਹੋਣ ਵਜੋਂ ਹਿੰਦੂ ਸਮਾਜ ਅਤੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਕੱਢਿਆ ਜਾ ਰਿਹਾ ਹੈ। ਮੀਟਿੰਗ ਦੌਰਾਨ ਪੱਤਰਕਾਰ ਵਾਰਤਾ ਕਰ ਉਹਨਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਇਸ ਰੋਸ ਮਾਰਚ 'ਚ ਸਮੂਹ ਸ਼ਹਿਰ ਵਾਸੀ ਸਹਿਯੋਗ ਕਰਨ ਤਾਂ ਜੋ ਗਊ ਮਾਤਾ ਨੂੰ ਇਨਸਾਫ ਦਿਵਾਇਆ ਜਾ ਸਕੇ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਸ਼੍ਰੀ ਹਨੂਮਾਨਗੜ੍ਹੀ ਧਾਮ ਫਗਵਾੜਾ ਵਿਖੇ ਸਮੂਹ ਹਿੰਦੂ ਸੁਰੱਖਿਆ ਸੰਗਠਨ, ਜਿਹਦੇ ਵਿੱਚ ਸ਼ਿਵ ਸੈਨਾ ਪੰਜਾਬ, ਸ਼ਿਵ ਸੈਨਾ ਅਖੰਡ ਭਾਰਤ, ਸ਼ਿਵ ਸੈਨਾ ਬਾਲ ਠਾਕਰੇ, ਸ਼ਿਵ ਸੈਨਾ ਊਧਵ ਠਾਕਰੇ, ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ, ਸ਼ਿਵ ਸੈਨਾ ਯੂਟੀਬੀ, ਸ਼ਿਵ ਸੈਨਾ ਸ਼ਿੰਦੇ ਗਰੁੱਪ, ਸਰਵ ਸ਼ਕਤੀ ਸੈਨਾ, ਬ੍ਰਾਹਮਣ ਮੰਡਲ, ਪਰਸ਼ੂਰਾਮ ਸੈਨਾ ਅਤੇ ਫਗਵਾੜਾ ਦੇ ਤਮਾਮ ਮੰਦਰਾਂ ਦੇ ਪਦਾਧਿਕਾਰੀਆਂ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਜੋ ਫਗਵਾੜਾ 'ਚ ਗਊ ਹੱਤਿਆ ਦਾ ਤੇ ਗਊ ਮਾਸ ਦਾ ਵਪਾਰ ਚੱਲਦਾ ਰਿਹਾ, ਉਹਦਾ ਵਿਰੋਧ ਕੀਤਾ ਗਿਆ। ਔਰ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਉਸ ਜੋ ਵੀ ਤਫਤੀਸ਼ ਦੇ ਵਿੱਚ ਸ਼ਾਮਲ ਜੋ ਦੋਸ਼ੀ ਆ, ਤਿੰਨ ਬੰਦੇ ਹਲੇ ਬਾਹਰ ਬੈਠੇ ਆ। ਪ੍ਰਸ਼ਾਸਨ ਨੂੰ ਇਹ ਬੇਨਤੀ ਆ ਤੇ ਨਾਲੇ ਚੇਤਾਵਨੀ ਵੀ ਆ ਕਿ ਜੋ ਵੀ ਦੋਸ਼ੀ ਆ, ਉਹਨਾਂ ਦੀ ਤੁਰੰਤ ਕਾਰਵਾਈ ਕਰਕੇ ਫੜੇ ਜਾਣ ਔਰ ਇਹ ਨਾ ਹੋਵੇ ਢਿੱਲੀ ਕਾਰਵਾਈ ਪ੍ਰਸ਼ਾਸਨ ਨਾ ਰੱਖੇ, ਜੋ ਦੋਸ਼ੀ ਬਾਹਰ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਔਰ ਸਰਕਾਰ ਇਹ ਵੀ ਚੈੱਕ ਕਰੇ, ਪ੍ਰਸ਼ਾਸਨ, ਕਿ ਇਹ ਜਿਹੜਾ ਗਊ ਮਾਸ ਸੀਗਾ ਕਿੱਥੇ ਸਪਲਾਈ ਹੁੰਦਾ ਸੀ, ਉਹ ਜਿਹੜੇ ਉਹ ਬੰਦੇ ਆ ਉਹ ਵਿੱਚ ਲੈ ਕੇ ਕਿੱਥੋਂ ਕਿੱਥੇ ਟਰੱਕ, ਕਿਹੜੇ ਕਿਹੜੇ ਵਹੀਕਲਾਂ 'ਚ ਜਾ ਕੇ ਜਾਂਦਾ ਸੀਗਾ, ਕਿੱਦਾਂ ਕਿੱਦਾਂ ਟਰਾਂਸਪੋਰਟ ਜਾਂਦਾ ਸੀ, ਸਾਰੇ ਬੰਦੇ ਉਹਦੇ ਵਿੱਚ ਪਾ ਕੇ ਇੱਕ ਕਾਂਡ ਦਾ ਜਿਹੜਾ ਗਰੁੱਪ ਦਾ ਗਰੁੱਪ ਸਾਰਾ ਫੜਿਆ ਜਾਵੇ, ਕਿਸੇ ਵੀ ਦੋਸ਼ੀ ਨੂੰ ਛੱਡਿਆ ਨਾ ਜਾਵੇ। ਔਰ ਸਰਕਾਰ ਨੂੰ ਵੀ ਇਹ ਬੇਨਤੀ ਆ ਕਿ ਜਿਹੜੇ ਵੀ ਦੋਸ਼ੀ ਆ, ਜਿਨ੍ਹਾਂ ਨੇ ਇਸ ਗਊ ਮਾਸ ਦੀ ਤਸਕਰੀ ਕਰਕੇ ਉਸ ਤੋਂ ਜਿਹੜਾ ਆਮਦਨ ਬਣਾਈ ਆ, ਉਸ ਦੇ ਨਾਲ ਆਪਣੀ ਪ੍ਰਾਪਰਟੀ ਬਣਾਈ ਆ, ਉਹਨੂੰ ਇੱਕ ਸੀਲ ਕਰਨ ਦਾ ਕਾਨੂੰਨ ਬਣਾਇਆ ਜਾਵੇ ਔਰ ਗਊ ਹਤਿਆਰਿਆਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ ਤਾਂ ਕਿ ਸਾਡੀ ਗਊ ਮਾਤਾ ਆ ਉਹਦਾ ਅਨਾਦਰ ਨਾ ਹੋਵੇ। ਔਰ ਇਸੇ ਨੂੰ ਮੁੱਖ ਰੱਖਦੇ ਹੋਏ ਉਹ ਜਿਹੜੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਗਊ ਮਾਤਾ ਜਿਹੜੇ ਉਹਦੇ ਕੰਕਾਲ ਆ, ਜਿਨ੍ਹਾਂ ਦਾ ਮਾਸ ਬਰਾਮਦ ਕੀਤਾ ਗਿਆ, ਉਹਨਾਂ ਦੇ ਕੰਕਾਲਾਂ ਦੀ ਬਰਾਮਦਗੀ ਕਰਾਈ ਜਾਵੇ ਤਾਂ ਕਿ ਆਪਾਂ ਲੀਗਲੀ ਤੌਰ ਤੇ ਕਿਤੇ ਕਾਰਵਾਈ 'ਚ ਘਾਟ ਨਾ ਪੈਦਾ ਹੋਈਏ। ਔਰ ਇਸੇ ਚੀਜ਼ ਨੂੰ ਲੈ ਕੇ ਸ਼ਨੀਵਾਰ ਨੂੰ ਸਾਰੇ ਸਮੂਹ ਗਊ ਭਗਤਾਂ ਵੱਲੋਂ ਫਗਵਾੜਾ ਵਿਖੇ ਹਨੂੰਮਾਨਗੜ੍ਹੀ ਤੋਂ ਦੁਪਹਿਰ 12 ਵਜੇ ਵਿਸ਼ਾਲ ਰੋਸ ਮਾਰਚ ਕੱਢਿਆ ਜਾਵੇਗਾ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਗਊ ਭਗਤਾਂ ਨੂੰ ਬੇਨਤੀ ਆ ਕਿ ਗਊ ਮਾਰਚ ਸ਼ਨੀਵਾਰ ਨੂੰ ਦੁਪਹਿਰ 12 ਵਜੇ ਹਨੂੰਮਾਨਗੜ੍ਹੀ ਪਹੁੰਚੋ ਔਰ ਰੋਸ ਮਾਰਚ ਹਿੱਸਾ ਬਣੋ। ਜੈ ਸ਼੍ਰੀ ਰਾਮ, ਜੈ ਗਊ ਮਾਤਾ, ਜੈ ਗਊ।
ਪਿਛਲੇ ਦਿਨੀਂ ਜੋ ਗਊ ਮਾਸ ਬੜੀ ਵੱਡੀ ਮਾਤਰਾ ਦੇ ਵਿੱਚ ਫਗਵਾੜਾ ਵਿਖੇ ਜੋ ਫੜਿਆ ਗਿਆ ਸੀਗਾ, ਉਹਦਾ ਉਹਦੇ ਰੋਸ ਦੇ ਵਿੱਚ ਅੱਜ ਇੱਕ ਵਾਰ ਫੇਰ ਇੱਕ ਮੀਟਿੰਗ ਸ਼੍ਰੀ ਹਨੂਮਾਨ ਗੜ੍ਹੀ ਫਗਵਾੜਾ ਵਿਖੇ ਰੱਖੀ ਗਈ, ਜਿਹਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਖ-ਵੱਖ ਪਤਵੰਤੇ ਸੱਜਣ ਇੱਥੇ ਪਹੁੰਚੇ ਆ ਔਰ ਕੀ ਕੀ ਇਸ ਦੌਰਾਨ ਗਤੀਵਿਧੀਆਂ ਪ੍ਰਸ਼ਾਸਨ ਵੱਲੋਂ ਹੋਈਆਂ, ਕੀ ਕੀ ਜੋ ਜੋ ਕੰਮ ਨਹੀਂ ਹੋ ਸਕੇ, ਉਹਦੇ ਬਾਰੇ ਜੋ ਵਿਚਾਰ ਵਿਮਰਸ਼ ਹੋਇਆ, ਤਾਂ ਉਹਦੇ ਵਿੱਚ ਇਹੀ ਨਿਕਲ ਕੇ ਆਇਆ ਕਿ ਹੱਲੇ ਜੋ ਢਾਬੇ ਦਾ ਮਾਲਕ ਬਿੱਲਾ ਔਰ ਜੋ ਵਿਜੇ ਕੁਮਾਰ ਜੋ ਮੁੱਖ ਦੋਸ਼ੀ ਜੋ ਫੜਿਆ ਗਿਆ, ਉਹਦਾ ਬ੍ਰਦਰ ਬੱਬੂ ਔਰ ਇੱਕ ਬਿੱਲੇ ਦਾ ਬੇਟਾ, ਜੋ ਉਹਨਾਂ ਦੇ ਤਿੰਨਾਂ ਦੇ ਨਾਮ ਦੇ ਜੋ ਪਰਚਾ ਦੇ ਵਿੱਚ ਨਾਮਜ਼ਦ ਨੇ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਉਹਦੇ ਲਈ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜੀ ਹੈ ਗ੍ਰਿਫਤਾਰੀ ਜਲਦ ਤੋਂ ਜਲਦ ਕੀਤੀ ਜਾਵੇ। ਔਰ ਜਿਹੜੀ ਗੱਲ ਉਸ ਦਿਨ ਕਹੀ ਗਈ ਸੀ ਕਿ ਢਾਬਾ ਜੋ ਹੈ ਉਹ ਪੱਕੇ ਤੌਰ ਤੇ ਸੀਲ ਕੀਤਾ ਜਾਵੇ, ਉਸ ਦਿਨ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਾਇਆ ਸੀਗਾ ਕਿ ਅਸੀਂ ਇਹਦੀ ਕੋਰਟ ਦੇ ਵਿੱਚ ਰਿਟ ਪਾ ਕੇ ਇਹਦੀ ਜਿਹੜੀ ਆ ਉਹ ਕੀਤੀ ਜਾਵੇਗੀ, ਕਿ ਅਸੀਂ ਰਿਟ ਪਾ ਕੇ ਤਾਂ ਉਹਨੂੰ ਜਿਹੜੇ ਢਾਬੇ ਨੂੰ ਸੀਲ ਦੇ ਲਈ ਪਰਮਿਸ਼ਨ ਲਈ ਜਾਵੇਗੀ, ਲੇਕਿਨ ਉਹ ਵੀ ਹੱਲੇ ਨਹੀਂ ਹੋਈ। ਸੋ ਉਹਦੇ ਨਾਲ ਨਾਲ ਜਿਹੜੀ ਅਸੀਂ ਮੰਗ ਰੱਖੀ ਸੀ ਕਿ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਖੁਦਾਈ ਕਰਕੇ ਉੱਥੇ ਦੇਖਿਆ ਜਾਵੇ ਕਿ ਕਿਸੇ ਤਰ੍ਹਾਂ ਦੇ ਕੰਕਾਲ ਜਾਂ ਕੋਈ ਇਹੋ ਜਿਹੀ ਗਊ ਮਾਤਾ ਦਾ ਕੋਈ ਚੀਜ਼ ਨਾਲ ਰਿਲੇਟਡ ਕੋਈ ਚੀਜ਼ ਨਾ ਪਈ ਹੋਵੇ। ਸੋ ਉਹ ਵੀ ਹੱਲੇ ਜੋ ਕਾਰਗੁਜ਼ਾਰੀ ਜੋ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ, ਉਹਦਾ ਰੋਸ ਕਰਦੇ ਹੋਏ ਅੱਜ ਸਾਰੇ ਹੀ ਹਿੰਦੂ ਸੰਗਠਨਾਂ ਨੇ ਉਹਦਾ ਰੋਸ ਪ੍ਰਗਟ ਕੀਤਾ। ਔਰ ਉਸੇ ਦੇ ਸੰਬੰਧ ਦੇ ਵਿੱਚ ਹਿੰਦੂ ਸੰਗਠਨਾਂ ਨੇ, ਸਾਰੇ ਹੀ ਫਗਵਾੜਾ ਵਾਸੀਆਂ ਦੇ ਜਿੰਨੇ ਵੀ ਹਿੰਦੂ ਸੰਗਠਨ ਇੱਥੇ ਪਹੁੰਚੇ, ਉਹਨਾਂ ਨੇ ਇਹ ਫੈਸਲਾ ਲਿਆ ਕਿ ਸ਼ਨੀਵਾਰ ਨੂੰ 12 ਵਜੇ, ਸ਼ਨੀਵਾਰ ਨੂੰ 12 ਵਜੇ ਹਨੂਮਾਨ ਗੜ੍ਹੀ ਤੋਂ ਸਾਰੇ ਹੀ ਇਕੱਠੇ ਹੋ ਕੇ ਆਪਾਂ ਇੱਕ ਫਗਵਾੜੇ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਜਾਵੇਗਾ। ਸੋ ਮੈਂ ਸਾਰੇ ਹੀ ਹਿੰਦੂ ਸੰਗਠਨਾਂ ਨੂੰ